1140।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੇਲਾ ਧਨੌਲਾ। ਸਾਲ ਦੇ ਨੀਲੀ ਰਾਵੀ ਦੇ ਬੱਚਿਆਂ ਦੇ ਮੁਕਾਬਲੇ ਹੋਏ ਆ।
ਅੱਠਵਾਂ 117, ਨੌਵਾਂ 271।
ਕਰਦੇ ਆ ਗੱਲਬਾਤ ਬਾਈ ਨਾਲ।
10ਵਾਂ
6 ਮਹੀਨੇ ਦਾ ਇੱਕ ਸਾਲ।
ਇਹ ਬਾਈ ਪਹਿਲੇ ਨੰਬਰ ਤੇ ਆਈ ਆ।
ਪਹਿਲੇ ਨੰਬਰ ਤੇ ਆਈ ਕੱਟੀ ਦਿਖਾਉਣੇ ਆ ਤੁਹਾਨੂੰ।
ਕਿਹੜੇ ਬੁੱਲ ਦੀ ਕੱਟੀ ਆ ਬਾਈ ਇਹ?
ਇਹ ਸਮੁੰਦਰ ਦੀ ਵੀਰੇ।
ਸਮੁੰਦਰ ਦੀ।
ਹਾਂਜੀ ਹਾਂਜੀ।
ਤੇ ਇਹਦੇ ਮਦਰ ਦਾ ਮਿਲਕ ਰਿਕਾਰਡ ਕਿੰਨਾ ਬਾਈ?
ਇਹਦੇ ਵੀਰੇ ਮਾਂ ਦਾ ਹੈਗਾ 14-15 ਕਿਲੋ।
14-15।
ਹਾਂ, ਯਾਨੀ ਕਿ ਦੂਜੇ
ਪਹਿਲੇ ਨੰਬਰ ਤੇ ਕੱਟੀ ਆਈ ਆ ਬਾਈ ਜੀ, 6 ਮਹੀਨਿਆਂ ਤੋਂ ਸਾਲ ਦੀ ਉਮਰ ਆ।
ਆਪਣੇ ਵੀਰੇ ਜੀਰਾ ਢੰਡੀਆਂ।
ਗੱਲਬਾਤ ਆਪਾਂ ਕਰ ਲੈਨੇ ਆ ਬਾਈ। ਹਾਂਜੀ ਬਾਈ ਜੀ, ਕੀ ਹਾਲ ਆ?
ਬਸ ਵਧੀਆ ਵੀਰੇ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਜੀ?
ਵੀਰੇ ਜੀਰਿਓਂ।
ਜ਼ਿਲ੍ਹਾ ਕਾ ਮੋਗਾ ਪੈਂਦਾ ਆਪਾਂ ਨੂੰ?
ਫਿਰੋਜ਼ਪੁਰ।
ਫਿਰੋਜ਼ਪੁਰ। ਕਿਹੜੇ ਬੁੱਲ ਦੀ ਧੀ ਆ ਇਹ?
ਸਮੁੰਦਰ ਬੁੱਲ ਦੀ ਵੀਰੇ।
ਯਾਰ ਨਾਲ ਤੁਸੀਂ ਫੋਟੋ
ਆ ਫੋਟੋ।
ਸਮੁੰਦਰ ਬੁੱਲ ਦੀ ਧੀ ਆ, ਪਹਿਲੇ ਨੰਬਰ ਤੇ ਆਈ ਆ ਬਾਈ ਜੀ। ਸਾਰੀਆਂ ਜੇਤੂ ਕੱਟੀਆਂ ਇਹ, 10 ਤੱਕ ਨੰਬਰ ਦਿੱਤੇ ਇਹਨਾਂ ਨੂੰ।
ਪਹਿਲਾਂ ਕਾਫੀ ਵੀ ਰਹਿ ਗਿਆ ਸੀ, ਅਨਾਉਂਸ ਕਰੀ ਜਾਂਦੇ ਆ, ਮੁੜ ਕੇ ਰੌਲਾ ਪੈ ਜਾਂਦਾ।
ਗੱਲਬਾਤ।
1140, ਪੰਜਵਾਂ 238 ਆ ਗਿਆ ਜੀ।
ਪਹਿਲੇ, ਦੂਜੇ, ਤੀਜੇ ਨੰਬਰ ਵਾਲੀਆਂ ਖੜੀਆਂ ਤਿੰਨੇ।
ਆ ਵੀ ਕਰਦੇ ਯਾਰ।
ਜੀ ਲਿਓ ਜੀ।
ਥੋੜਾ ਸਾਈਡ ਵੀਰੇ, ਵੀਰੇ 2 ਮਿੰਟ ਸਾਈਡ।
ਛੇਵਾਂ 233, 333 ਜੀ। ਸੱਤਵਾਂ 121।
ਸਤਿ ਸ਼੍ਰੀ ਅਕਾਲ ਬਾਈ, ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ। ਪਹਿਲਾਂ ਤਾਂ ਆਪਣੀ ਕੱਟੀ ਦੂਜੇ ਨੰਬਰ ਤੇ ਆਈ ਆ ਹਨਾ? ਕਿਹੜੇ ਬੁੱਲ ਦੀ ਆ ਬਾਈ ਇਹ?
ਇਹ UV2 ਦੀ ਹੈ ਜੀ।
UV2 ਦੀ। ਤੇ ਇਹਦੇ ਮਦਰ ਦਾ ਮਿਲਕ ਰਿਕਾਰਡ ਕਿੰਨਾ ਬਾਈ?
18 ਲੀਟਰ ਆ ਬਾਈ।
18 ਲੀਟਰ। ਕਿਹੜਾ ਪਿੰਡ ਆ ਤੁਹਾਡਾ?
ਮਾੜੀ ਮੁਸਤਫਾ।
ਮਾੜੀ ਮੁਸਤਫਾ। ਚਲੋ ਵਧਾਈਆਂ ਬਾਈ ਤੁਹਾਨੂੰ ਬਹੁਤ। ਇਹ ਜਿਹੜਾ ਬੱਚਾ ਹੈ।
ਕਿਹੜੇ ਬੁੱਲ ਦੀ ਹੈ ਜੀ ਇਹ?
ਇਹ UV2 ਦੀ ਹੈ ਜੀ।
ਅਜੂਬੇ 2 ਦੀ।
ਹਾਂਜੀ।
ਕਿਹੜੇ ਪਿੰਡੋਂ ਆਏ ਹੋ ਬਾਈ ਜੀ?
ਮਾੜੀ ਮੁਸਤਫਾ।
ਦੂਜੇ ਨੰਬਰ ਤੇ ਆਈ ਆਪਣੀ?
ਹਾਂਜੀ, ਦੂਜੇ।
6 ਮਹੀਨੇ ਤੋਂ ਸਾਲ ਦੇ ਮੁਕਾਬਲਿਆਂ 'ਚ?
ਹਾਂਜੀ, ਹਾਂਜੀ।
ਧੰਨਵਾਦ ਬਾਈ, ਵਧਾਈਆਂ, ਮਿਹਰਬਾਨੀ, ਸ਼ੁਕਰੀਆ।
10ਵੇਂ ਦੇ ਵਿੱਚ ਤਿੰਨ ਆ ਜੀ।
ਖੜਾਇਓ ਬਾਈ।
ਪਹਿਲਾ 155।
ਤੀਜੇ ਨੰਬਰ ਵਾਲੀ ਨਾਲ ਕਰਦੇ ਆ ਗੱਲਬਾਤ। ਤੀਜੇ ਨੰਬਰ ਤੇ ਆਈ ਆ ਬਾਈਆਂ ਦੀ ਕੱਟੀ।
ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਆ ਬਾਈ?
ਨਵਾਮ।
ਨਵਾਮ, ਠੀਕ ਹੈ। ਤੇ
ਹਾਂਜੀ ਬਾਈ ਜੀ, ਕੀ ਹਾਲ ਆ? ਠੀਕ ਹੈ। ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਡਾਇਮੰਡ ਦੀ।
ਜਵਾਹਰ ਸਿੰਘ ਵਾਲੇ।
ਜ਼ਿਲ੍ਹਾ ਫਿਰੋਜ਼ਪੁਰ। ਕਿਹੜੇ ਬੁੱਲ ਦੀ ਆ ਇਹ?
ਡਾਇਮੰਡ ਦੀ ਹੈ।
ਤੇ ਇਹਦੇ ਮਦਰ ਦਾ
ਤੀਜੇ ਨੰਬਰ ਤੇ ਆਈ ਆ। ਵਧਾਈਆਂ ਬਾਈ, ਬਹੁਤ ਮਿਹਰਬਾਨੀ, ਸ਼ੁਕਰੀਆ।
ਤੇ ਆਪਣਾ ਪਿੰਡ ਕਿਹੜਾ?
ਮੁਬਾਰਕਾਂ ਸਾਰੇ ਵੀਰਾਂ ਨੂੰ ਤੇ ਬਾਈ ਯੂਟਿਊਬਰ ਵੀਰਾਂ ਨੂੰ।
ਵੱਡੀ ਗਿਣਤੀ 'ਚ ਸਾਰੀਆਂ ਕੱਟੀਆਂ ਜਿੱਤੀਆਂ ਹੋਈਆਂ ਬਾਈ ਜੀ ਇਹ। ਮੇਲੇ ਤੇ ਪਹੁੰਚੀਆਂ ਧਨੌਲੇ ਤੇ ਸਾਰੀ ਮੇਲੇ ਦੀ ਜਾਣਕਾਰੀ ਇਹਦੀ ਆਪਣੇ Bega Sidhu Farm ਚੈਨਲ ਤੇ ਪਾਈ ਹੋਈ ਆ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਕਿਹੜੇ ਨੰਬਰ ਤੇ ਆਈ ਬਾਈ ਇਹ ਕੱਟੀ? ਦੂਜੇ ਤੇ। ਕਿੰਨੀ ਉਮਰ ਵਾਲੀਆਂ 'ਚ ਇਹ? ਸਾਲ ਵਾਲੀਆਂ 'ਚ। ਤੇ ਨਾਲੇ ਦੂਜੇ ਵਾਲਾ ਉੱਥੇ ਖੜਾ।
ਦੂਜੇ ਤੇ ਆਏ, ਦੂਜੇ ਤੇ, ਦੂਜੇ ਤੇ।
ਆ ਗਿਆ ਉੱਥੋਂ ਇਹ।
ਆ ਗਿਆ ਉਹ। ਇਹ ਵੀ ਫਿਰ।